ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ Rajwinder Singh Rangila. ਖੜੇ ਹਾਂ ਜੀ ਭੁੱਚੋ ਮੰਡੀ, ਭੁੱਚੋ ਕੈਂਚੀਆਂ ਰੋਡ ਦੇ ਉੱਪਰ Maheshwari Bath Gallery. Bhucho ਮੰਡੀ ਤੋਂ ਭੁੱਚੋ ਕੈਂਚੀਆਂ ਰੋਡ ਦੇ ਉੱਪਰ ਇੱਕ ਵੱਡਾ ਸ਼ੋਰੂਮ ਸੈਨੇਟਰੀ ਦਾ ਜਿਹੜਾ ਖੁੱਲ੍ਹ ਚੁੱਕਿਆ ਤੇ ਆਪਾਂ ਸੈਨੇਟਰੀ ਦੇ ਇਸ ਸ਼ੋਰੂਮ ਦੇ ਵਿੱਚ ਪਹੁੰਚੇ ਹਾਂ। Maheshwari Bath Gallery ਇੱਕ ਵੱਡਾ ਬ੍ਰਾਂਡ ਹੈ ਜਿਹੜਾ ਆਪਣੇ ਆਪ ਦੇ ਵਿੱਚ। ਮਹੇਸ਼ਵਰੀਆਂ ਦੀ ਜਿਹੜੀ ਇਹ ਪੁਰਾਣੀ ਦੁਕਾਨ ਹੈ ਭੁੱਚੋ ਮੰਡੀ ਦੇ ਵਿੱਚ, ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ, ਦਰਸ਼ਨ ਮਹੇਸ਼ਵਰੀ ਦੀ ਜਿਹੜੀ ਦੁਕਾਨ ਸੀ, ਉਹਨਾਂ ਦਾ ਇੱਕ ਨਵਾਂ ਸ਼ੋਰੂਮ ਹੈ ਜੇ ਆਪਾਂ ਪਹੁੰਚ ਚੁੱਕੇ ਹਾਂ। ਸੋ ਮਹੇਸ਼ਵਰੀ ਬਾਥ ਗੈਲਰੀ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਮਨੂ ਮਹੇਸ਼ਵਰੀ ਨਾਲ ਤੇ ਆਓ ਕਰਦੇ ਹਾਂ ਗੱਲਬਾਤ। ਮਨੂ ਜੀ, ਬਹੁਤ ਬਹੁਤ ਮੁਬਾਰਕਾਂ।
Thank you sir, thank you.
Bhucho ਮੰਡੀ ਦੇ ਵਿੱਚ ਇਹਨਾਂ ਵੱਲੋਂ ਇੱਕ ਜਿਹੜੀ ਬਹੁਤ ਵੱਡੀ ਜਿਹੜੀ ਬਾਥ ਗੈਲਰੀ ਹੈ ਉਹ ਅਵੇਲੇਬਲ ਕਰਾਈ ਗਈ ਹੈ। ਹਰੇਕ ਬ੍ਰਾਂਡ ਹੈ ਜਿਹੜਾ ਉਹ ਇੱਥੇ ਇਹਨਾਂ ਨੇ ਅਵੇਲੇਬਲ ਕਰਾਇਆ। ਸੋ ਮਨੂ ਜੀ, ਇੱਕ ਵਾਰ ਆਪਾਂ ਵਿਜ਼ਿਟ ਕਰਦੇ ਹਾਂ, ਕੱਲੀ ਕੱਲੀ ਆਈਟਮ ਆਪਾਂ ਸਾਡੇ ਸਰੋਤਿਆਂ ਨੂੰ ਦਿਖਾਵਾਂਗੇ, ਉਹਨਾਂ ਨੂੰ ਦੱਸਾਂਗੇ ਕਿ ਕਿਹੜੀ ਕਿਹੜੀ ਕੰਪਨੀ ਜਿਹੜੀ ਤੁਸੀਂ ਇੱਥੇ ਰੱਖੀ ਹੋਈ ਹੈ ਔਰ ਕਿਹੜੀਆਂ ਕਿਹੜੀਆਂ ਜਿਹੜੀਆਂ ਕੰਪਨੀਆਂ ਦੇ ਜਿਹੜੇ ਸਮਾਨ ਹੈ ਤੁਹਾਡੇ ਕੋਲੋਂ ਮਿਲਦੇ ਨੇ।
ਧੰਨਵਾਦ ਰੰਗੀਲਾ ਜੀ, ਤੁਸੀਂ ਆਏ ਇੱਥੇ। ਇਹ ਸਾਡਾ ਟੋਕੋ ਬਾਏ ਟੋਕੋ ਦਾ ਮਾਲ ਹੈ, ਟੋਕੋ ਬਾਏ ਵਾਰਮੋਰਾ।
ਜੀ।
ਇਹਦੇ ਵਿੱਚ ਕਲਰ ਮਾਲ, ਵਾਲ ਹੈਂਗ, ਵਨ ਪੀਸ ਸਾਰਾ ਕੁਝ ਅਵੇਲੇਬਲ ਹੈ। ਰੀਜ਼ਨੇਬਲ ਰੇਟਾਂ ਤੇ ਹੈ। ਫਿਨਿਸ਼ਿੰਗ ਬਹੁਤ ਵਧੀਆ ਹੈ। ਸਭ ਤੋਂ ਪੁਰਾਣੀ ਕੰਪਨੀ ਹੈ ਇਹ ਮੋਰਬੀ ਦੇ ਵਿੱਚ। ਹਰੇਕ ਡਿਜ਼ਾਈਨ ਹੈ ਇਹਦੇ ਵਿੱਚ। ਇਸ ਦੀ ਗਲੇਜ਼ਿੰਗ ਜਿਹੜਾ ਹੈਗਾ ਪੂਰਾ ਪੱਕਿਆ ਹੋਇਆ ਮਾਲ ਹੈ। ਇਹਦੇ ਵਿੱਚ ਕੀ ਹੈ, ਪਿੰਨ ਹੋਲ ਨਹੀਂ ਆਊਗਾ। ਆਮ ਤੌਰ ਤੇ ਕੀ ਹੈ, ਬਾਜ਼ਾਰ ਦੇ ਵਿੱਚ ਪਿੰਨ ਹੋਲ ਵਗੈਰਾ ਬਹੁਤ ਮਿਲਦੇ ਹੈ। ਇਹ ਬ੍ਰਾਂਡ ਹੈ, ਟੋਲ ਫ੍ਰੀ ਨੰਬਰ ਹੈ, ਸਾਰਾ ਕੁਝ ਇਹਨਾਂ ਦਾ ਹੈਗਾ।
ਜਾਣੀ ਕਿ ਕੁਆਲਿਟੀ ਪੱਖੋਂ ਕੋਈ
ਕੁਆਲਿਟੀ ਦੇ ਪਿੱਛੋਂ ਕੋਈ ਦਿੱਕਤ ਨਹੀਂ ਹੈਗੀ। 10 ਸਾਲ ਦੀ ਕੰਪਨੀ ਵੱਲੋਂ ਗਾਰੰਟੀ ਹੈ।
ਜੀ, ਗਾਰੰਟੀ ਵਾਰੰਟੀ ਸਾਰਾ ਕੁਝ ਆਨਲਾਈਨ ਮਿਲ ਰਿਹਾ।
ਸਾਰਾ ਕੁਝ ਆਨਲਾਈਨ ਹੈ। ਆਨਲਾਈਨ ਮਿਲ ਰਿਹਾ ਜੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ ਜੈਕੁਆਰ।
ਜੈਕੁਆਰ ਇੱਕ ਜਿਹੜਾ ਬ੍ਰਾਂਡ ਹੈ ਉਹ ਮੰਨਿਆ ਹੋਇਆ ਬ੍ਰਾਂਡ ਹੈ।
ਉਹ ਮੰਨਿਆ ਪਰਮੰਨਿਆ ਬ੍ਰਾਂਡ ਹੈ। ਜੈਕੁਆਰ ਦੇ ਵਿੱਚ ਸਾਡੇ ਕੋਲ ਬਲੈਕ ਤਾਂ ਇੱਥੇ ਲੱਗਿਆ ਹੋਇਆ ਹੈ, ਗੋਲਡਨ ਵੀ ਹੈ, ਰੋਜ਼ ਗੋਲਡ ਵੀ ਹੈ। ਇਸ ਤੋਂ ਬਾਅਦ ਸ਼ਾਵਰ ਪੈਨਲ ਹੈ। ਆਹ ਨਇਆ ਨਇਆ ਕਨਸੈਪਟ ਆਇਆ ਹੈ। ਇਸ ਤੋਂ ਬਾਅਦ ਇਹ ਡਾਈਵਾਈਟਰ ਹੈ, ਸਿੰਕ ਮਿਕਸਚਰ ਹੈ ਤੇ ਇਹ ਵੀ ਡਾਈਵਾਈਟਰ ਰੇਂਜ ਹੈ। ਵਾਲ ਹੈਂਗਸ ਲੱਗੀਆਂ ਹੋਈ ਹੈ UF seat cover ਦੇ ਨਾਲ, ਗ੍ਰੇ, ਬਲੈਕ ਸਾਰੇ ਕਲਰ ਅਵੇਲੇਬਲ ਹੈ ਇੱਥੇ। ਇਸ ਤੋਂ ਬਾਅਦ ਇੱਧਰ ਲੱਗੇ ਹੋਏ ਹੈ, ਆਹ ਵੀ ਡਾਈਵਰਟਰ ਰੇਂਜ ਹੈ ਵਿਦ ਸ਼ਾਵਰ। ਇਹ ਸਾਰੇ ਜੈਕੁਆਰ ਦੇ ਹੈ।
ਇਹ ਪੂਰਾ ਕੰਪਲੀਟ ਸੈੱਟ ਮਿਲਦਾ।
ਇਹ ਕੰਪਲੀਟ ਸੈਟਅਪ ਹੈ ਜੀ। ਆਪਾਂ ਜੈਕੁਆਰ ਦੇ ਡੀਲਰ ਹੈ। ਪੂਰਾ ਤੁਹਾਨੂੰ 10 ਸਾਲ ਦੀ ਗਾਰੰਟੀ ਪ੍ਰੋਵਾਈਡ ਹੋਊਗੀ।
ਅੱਛਾ, 10 ਸਾਲ ਦੀ ਗਾਰੰਟੀ।
ਹਾਂਜੀ, 10 ਸਾਲ ਦੀ ਗਾਰੰਟੀ। 10 ਸਾਲ ਦੀ ਗਾਰੰਟੀ ਡੀਲਰ ਦੇ ਕੋਈ ਡੀਲਰ ਦੇ ਨਾਲ ਤੇ ਪਾਸ ਹੁੰਦੀ ਹੈ। ਬਿਨਾਂ ਡੀਲਰ ਤੋਂ ਕੰਪਨੀ ਗਾਰੰਟੀ ਨਹੀਂ ਮੰਨਦੀ, ਬਿੱਲ ਨਹੀਂ ਐਕਸੈਪਟ ਕਰਦੀ।
ਕੰਪਨੀ ਜਿਹੜੀ ਹੈ ਉਹ ਡੀਲਰ ਦੇ ਥਰੂ ਇਹ
ਬਿੱਲ ਦੇ ਡੀਲਰ ਥਰੂ ਹੀ ਵਾਰੰਟੀ ਮੰਨੀ ਜਾਏਗੀ। ਜੋ ਰੈਗੂਲਰ ਰਜਿਸਟਰਡ ਡੀਲਰ ਹੈ, ਉਸ ਦੀ ਗਾਰੰਟੀ ਮੰਨੀ ਜਾਊਗੀ।
ਜੀ ਜੀ
ਅਦਰਵਾਈਜ਼ ਗਾਰੰਟੀ ਦੇ ਵਿੱਚ, ਕਿਉਂਕਿ ਕੰਪਨੀ ਨੂੰ ਬੜਾ ਮਾਲ ਕਈ ਵਾਰੀ ਬਾਜ਼ਾਰ ਦੇ ਵਿੱਚ ਲੋਕ ਡੁਪਲੀਕੇਟ ਮਾਲ ਵੇਚ ਦਿੰਦੇ ਕਾਪੀ ਕਰਕੇ। ਜਿਸ ਤਰ੍ਹਾਂ ਪਾਈਪਾਂ ਮਿਲ ਰਹੀਆਂ, ਉਸ ਤਰ੍ਹਾਂ ਸੈਂਟਰੀ ਵੇਅਰ ਜਾਂ ਕੋਈ ਵੀ ਕੰਪਨੀ ਦਾ ਮਾਲ ਡੁਪਲੀਕੇਟ ਮਿਲ ਜਾਂਦਾ। ਇਸ ਕਰਕੇ ਆਥੋਰਾਈਜ਼ਡ ਡੀਲਰ ਤੋਂ ਹੀ ਮਾਲ ਲਓ। ਸਾਡੇ ਕੋਲ ਅਮਰੀਕਨ ਸਟੈਂਡਰਡ ਤੇ ਗਰੋਹੇ, ਇਹ ਇੱਕ ਜਰਮਨ ਦੀ ਕੰਪਨੀ ਹੈ। ਇਹ ਕਨਸੈਪਟ ਨਵਾਂ ਥਰਮੋਸਟੇਟਿਕ ਹੈਗਾ। ਇਹਦੇ ਵਿੱਚ ਆਪਾਂ ਜਿਵੇਂ ਮਰਜ਼ੀ ਆਪਦੇ ਹਿਸਾਬ ਨਾਲ ਹੋਰੀਜੈਂਟਲ, ਵਰਟੀਕਲ, ਜਿਵੇਂ ਮਰਜ਼ੀ ਆਪਾਂ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰ ਸਕਦੇ ਹਾਂ। ਇਸ ਦਾ ਪੁਸ਼ ਬਟਨ ਨਾਲ ਇਸ ਦਾ ਬੋਡੀ ਜੈਟ ਚੱਲਣਗੇ, ਇਸ ਪੁਸ਼ ਬਟਨ ਨਾਲ ਪਲੱਸ ਸਪਾਊਟ ਚੱਲੇਗਾ, ਇਸ ਪੁਸ਼ ਬਟਨ ਨਾਲ ਸੀਲਿੰਗ ਸ਼ਾਵਰ ਲੱਗੂਗਾ। ਇਹਦਾ ਹੈਂਡ ਸ਼ਾਵਰ 10 ਸਾਲ ਦੀ ਇਹਦੀ ਗਾਰੰਟੀ ਹੈ, ਮੇਡ ਇਨ ਜਰਮਨੀ ਹੈ। ਇਸ ਤੋਂ ਬਾਅਦ ਆ ਗਿਆ ਗਰੋਹੇ। ਆ ਗਰੋਹੇ ਦਾ ਮੰਨਿਆ ਪ੍ਰਮੰਨਿਆ ਬ੍ਰਾਂਡ ਹੈ। ਇਹਦਾ ਕੰਸੀਲ ਟੈਂਕ ਬਹੁਤ ਜ਼ਿਆਦਾ ਮਸ਼ਹੂਰ ਹੈ। 10 ਸਾਲ ਦੀ ਇਹਦੀ ਗਾਰੰਟੀ ਹੈ, ਮੇਡ ਇਨ ਜਰਮਨੀ ਮਾਲ ਹੈ ਸਾਰਾ। ਅਲੱਗ ਹੀ ਚੀਜ਼ ਕਨਸੈਪਟ ਹੈ ਜੀ ਇਹ ਸਾਰਾ। ਆਹ ਵਾਲ ਹੈਂਗ ਹੈ ਜੀ, ਆਟੋਮੈਟਿਕ ਹੈ। ਇਹਦਾ ਸੀਟ ਕਵਰ ਜਿਹੜਾ ਹੈਗਾ ਠੰਡਾ ਤੇ ਗਰਮ ਹੁੰਦਾ ਹੈ, ਨਾਲੇ ਡਰਾਇਰ ਲੱਗਿਆ ਹੋਇਆ ਹੈ। ਇਹਦੇ ਵਿੱਚ ਆਟੋ ਕਲੋਜ਼ ਵਗੈਰਾ ਸਾਰਾ ਕੁਝ ਸਿਸਟਮ ਹੈਗਾ। ਆਹ ਇਸ ਤਰ੍ਹਾਂ ਦੀ ਵਾਲ ਹੈਂਗ ਹੈ। ਇਹਦਾ ਇਕੱਲਾ ਸੀਟ ਕਵਰ ਹੀ ਗਲਾਸ ਦਾ ਹੈ ਤੇ ਸਕ੍ਰੈਚਲੈਸ ਹੈ ਸਰ ਇਹ ਵਾਲਾ। ਪਿਓਰ ਰਿਮਲੈਸ ਮਾਲ ਹੈ ਇਹ। ਇਹ ਵੀ ਮੇਡ ਇਨ ਕੋਈ ਥਾਈਲੈਂਡ ਹੈ, ਮੇਡ ਇਨ ਜਰਮਨੀ ਹੈ, ਅਲੱਗ ਅਲੱਗ ਕੰਪਨੀ ਹੈ। ਇਸ ਤਰ੍ਹਾਂ ਦਾ ਆਹ ਵਾਲਾ ਵਾਲ ਹੈਂਗ ਹੈ। ਇਹਦੇ ਵਿੱਚ ਇਹ ਜੈਟ ਦੇ ਪ੍ਰੈਸ਼ਰ ਨਾਲ ਜਿਹੜੇ ਆ ਜੈਟ ਹੈ ਆਟੋਮੈਟਿਕ ਬਾਹਰ ਆਉਂਦਾ। ਜਦੋਂ ਤੱਕ ਯੂਜ਼ ਕਰਾਂਗੇ, ਉਦੋਂ ਯੂਜ਼ ਕਰਨਾ ਬੰਦ ਕਰਦੇ, ਆਟੋਮੈਟਿਕਲੀ ਇਹ ਪਾਣੀ ਦੇ ਪ੍ਰੈਸ਼ਰ ਨਾਲ ਅੰਦਰ ਚਲਾ ਜਾਊਗਾ। ਇਹ ਸਾਰਾ ਗਰੋਹੇ ਦਾ ਮਾਲ ਹੈ ਜੀ ਸਾਰਾ। ਇਸ ਦੀ ਆਪਣੇ ਕੋਲ ਟੈਂਕ ਵੀ ਹੁੰਦੇ ਆ। ਗਰੋਹੇ ਦੇ ਵੀ ਆਪਾਂ ਆਥੋਰਾਈਜ਼ਡ ਡੀਲਰ ਹੈ।
ਜੀ, ਇਹਦੀ ਗਾਰੰਟੀ ਵਾਰੰਟੀ ਦੀ ਗੱਲ ਕਰੀਏ?
ਇਸ ਦੀ ਗਾਰੰਟੀ ਵੀ 10 ਸਾਲ ਦੀ ਔਨ ਸਾਈਟ ਗਾਰੰਟੀ ਹੈ।
ਜੀ, ਤੇ ਪਹਿਲੀ ਗੱਲ ਤਾਂ ਇਹਦਾ ਕੋਈ ਉਲਾਂਭਾ ਆਉਂਦਾ ਹੀ ਨਹੀਂ ਹੋਣਾ।
ਪਹਿਲੀ ਗੱਲ ਤਾਂ ਆਉਂਦਾ ਹੀ ਨਹੀਂ ਜੀ, ਮੇਨ ਕੰਪਨੀ ਹੈ। ਨੈਟ ਤੇ ਸਰਚ ਕਰ ਸਕਦੇ ਹੋ ਗਰੋਹੇ ਦਾ ਕੰਪਨੀ ਬਾਰੇ, ਅਮਰੀਕਨ ਸਟੈਂਡਰਡ ਬਾਰੇ। ਕਸਟਮਰ ਨੂੰ ਆਪੇ ਪਤਾ ਲੱਗ ਜਾਏਗਾ। ਜਿਸ ਨੇ ਕਨਸੈਪਟ ਵਧੀਆ ਲਗਾਉਣਾ ਹੈ, ਉਹ ਗਰੋਹੇ ਹੀ ਲੱਗੂਗਾ। ਉਸ ਤੋਂ ਬਾਅਦ ਸਾਡੇ ਕੋਲ ਕਿਚਨ ਦੇ ਵਿੱਚ ਲੋਟਸ ਦੇ ਸਿੰਕ ਆਉਂਦੇ ਆ, ਕੈਰੀਸਿਲ ਦੇ ਆਉਂਦੇ ਆ। ਆ ਕੈਰੀਸਿਲ ਮੇਨ ਕੰਪਨੀ ਹੈ ਜੀ, ਮੇਡ ਇਨ ਜਰਮਨ ਕੰਪਨੀ ਹੈ ਸਾਰੀ। ਦੇਖੋ ਆ ਲਿਖਿਆ ਹੋਇਆ, ਇਹਦੀ ਜਾਲੀ ਜਿਹੜੀ ਹੈ ਮੇਡ ਇਨ ਇਟਲੀ ਹੈ, ਇਸ ਲਿਖਿਆ ਵੀ ਹੋਇਆ। ਆਮ ਸਿੰਕ ਤਾਂ ਵੈਸੇ ਤੁਸੀਂ ਐ ਮੰਨ ਕੇ ਚੱਲੋ 1500 ਤੋਂ ਸ਼ੁਰੂ ਹੋ ਜਾਂਦੇ ਆ। ਆਪਣੇ ਕੋਲੇ 1500 ਤੋਂ ਸਿੰਕ ਸ਼ੁਰੂ ਹੋ ਕੇ 15,000 ਤੱਕ ਦੇ ਪਏ ਆ।
ਦੇਖੋ, ਕਿਚਨ ਦੇ ਵਿੱਚ ਆਪਾਂ ਜੇ ਵਧੀਆ ਕੰਮ ਕਰਵਾ ਰਹੇ ਹਾਂ ਤਾਂ ਫਿਰ ਸਿੰਕ ਵੀ ਵਧੀਆ ਲੱਗਣਾ।
ਹਰੇਕ ਬਜਟ ਦੇ ਪਏ ਆ। ਸਿੰਕ ਵਧੀਆ ਲੱਗਣੇ ਆ, ਕਿਉਂਕਿ ਸਿੰਕ ਦੇ ਵਿੱਚ ਕੀ ਆਪਾਂ ਪੱਥਰ ਵਧੀਆ ਲਗਵਾਉਂਦੇ ਆ, ਤਾਂ ਜਿਸ ਕਰਕੇ ਕੀ ਹੈ, ਜੇ ਆਪਾਂ ਮਾੜਾ ਸਿੰਕ ਲਾਵਾਂਗੇ ਤਾਂ ਪੱਟਣਾ ਪਊਗਾ। ਉਸ ਤੋਂ ਬਾਅਦ ਸਾਡੇ ਕੋਲੇ ਫਰੰਟ ਦੇ ਫਰੈਂਕੀ ਦਾ ਸਿੰਕ ਲੱਗਿਆ ਹੋਇਆ ਹੈ, ਉਹ ਵੀ ਸਵਿਟਜ਼ਰਲੈਂਡ ਦੀ ਕੰਪਨੀ ਹੈ। ਆਹ ਲੱਗਿਆ ਹੋਇਆ, ਇਹ ਵੀ ਮੇਨ ਮੰਨੀ ਪਰਮੰਨੀ ਕੰਪਨੀ ਹੈ।
ਸੋ ਦੋਸਤੋ, ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ Maheshwari Bath Gallery, ਭੁੱਚੋ ਕੈਂਚੀਆਂ ਤੋਂ ਭੁੱਚੋ ਮੰਡੀ ਰੋਡ ਦੇ ਉੱਪਰ।
ਇਹ ਫਰੈਂਕੀ ਦਾ ਸਿੰਕ ਹੈ ਜੀ, ਫਰੈਂਕੀ ਕੰਪਨੀ ਦਾ। ਉਸ ਤੋਂ ਬਾਅਦ ਸਾਡੇ ਕੋਲ ਗੀਜ਼ਰ ਹੈਗੇ ਆ, ਜੈਕਵਾਰ ਦੇ ਵੀ ਹੈਗੇ, ਰਕੋਲਡ ਦੇ ਹੈਗੇ, ਲੁੱਬੀ ਦੇ ਪੰਪ ਹੈਗੇ ਆ, ਲੁੱਬੀ ਦੇ ਸਮਰਸੀਬਲ ਹੈਗੇ ਆ, ਵੀ ਗਾਰਡ ਦੇ ਪ੍ਰੈਸ਼ਰ ਪੰਪ ਹੈਗੇ ਆ। ਆਹ ਜਿਹੜੀ ਪਾਈਪ ਤੁਹਾਨੂੰ ਇੱਕ ਵਾਰ ਦਿਖਾਣਾ ਤੁਹਾਨੂੰ, ਇਹ ਕੰਪੋਜ਼ਿਟ ਪਾਈਪ ਹੈ ਜੀ।
ਇਹ ਸਪੈਸ਼ਲ ਹੈ?
ਇਹ ਸਪੈਸ਼ਲ ਪਾਈਪ ਹੈ ਜੀ।
ਇਹ USA ਹੈ ਜੀ, ਮੇਡ ਇਨ USA।
ਜੀ।
ਪੈਕਸ ਵੀ ਰਾਈਨੌਕਸ ਕੰਪਨੀ ਦੀ ਪਾਈਪ ਹੈ, USA। ਇਹ ਪਿਓਰ ਮਤਲਬ ਕਿ ਇੱਕ ਪਾਣੀ ਜਿਹੜਾ ਪੀਣ ਯੋਗ ਵਾਸਤੇ ਵਰਤੀ ਜਾਂਦੀ ਹੈ। ਇਹ ਥੋੜੀ ਜਿਹੀ ਸਸਤੀ ਪਾਈਪ ਹੈ। ਜਿਹੜੀ ਕਾਲੀ ਪਾਈਪ ਹੈ, ਇਹ ਬੈਨ ਹੈ ਵੈਸੇ ਤਾਂ। ਵੈਸੇ ਅੱਜ ਕੱਲ੍ਹ ਲੋਕ ਕਰੀ ਜਾਂਦੇ, ਬਟ ਅੱਜ ਕੱਲ੍ਹ ਹੁਣ ਇਹ ਪੈਕਸ ਪਾਈਪ ਚੱਲਣ ਲੱਗ ਗਈ।
ਇਹ ਪੀਣ ਵਾਲੇ ਪਾਣੀ ਨੂੰ ਸ਼ੁੱਧ ਰੱਖਣ ਲਈ
ਪੀਣ ਵਾਸਤੇ ਸ਼ੁੱਧ ਰੱਖਣ ਵਾਸਤੇ NSF 61 ਪਾਸ ਹੈ ਜੀ ਇਹ।
ਜੀ।
ਜਿਹੜੀ NSF 61 ਇੱਥੇ ਲਿਖਿਆ ਹੋਊਗਾ ਇਸ ਦੇ ਉੱਤੇ NSF 61, ਇਹ ਤੁਸੀਂ ਆਨਲਾਈਨ ਸਰਚ ਕਰ ਸਕਦੇ ਹੋ। ਇਹ ਪਾਣੀ ਦੇ ਪੀਣ ਵਾਸਤੇ, ਪੀਣ ਯੋਗ ਦੀ ਸਟੈਂਪ ਹੈ ਇੱਕ ਤਰ੍ਹਾਂ ਦੀ।
ਬਿਲਕੁਲ ਜੀ।
ਇਹਦੀ ਫਿਟਿੰਗ ਆ ਸੀ ਇਸ ਤਰ੍ਹਾਂ ਦੀ। ਲਓ ਜੀ ਮਿੰਟਾ ਜੀ, ਦਿਖਾਓ ਕਰਾ ਫਿਟਿੰਗ। ਆਹ ਦੇਖੋ ਜੀ, ਇਹਦਾ ਸਾਰੀ ਪ੍ਰੋਪਰ ਬਰਾਸ ਫਿਟਿੰਗ ਹੈ।
ਜੀ।
ਸਾਰਾ ਪ੍ਰੈਸ ਹੁੰਦਾ ਜੀ, ਪ੍ਰੋਪਰ ਪਿਓਰ ਬਰਾਸ ਹੈ। ਇਹਦੇ ਵਿੱਚ 0% ਵੀ ਮਿਲਾਵਟ ਹੈ ਨਹੀਂ। ਉੱਪਰ SS ਦੇ ਥਿੰਬਲ ਹੈ ਇਹਦੇ, ਇਹਨੂੰ ਪ੍ਰੈਸ ਹੋ ਕੇ ਲੱਗਦਾ ਹੈ। ਇਹਦੇ ਪਾਈਪ ਦੇ ਵਿੱਚ ਸਟੀਲ ਦੀ ਵਾਇਰ ਹੈ ਇਹਦੇ ਵਿੱਚ, ਜਿਸ ਕਰਕੇ ਇਹਦੀ ਕੁਆਲਿਟੀ ਤੇ ਪ੍ਰੈਸ਼ਰ ਪੂਰਾ ਰਹਿੰਦਾ। ਇਹਦੇ ਵਿੱਚ ਐਲਓ ਦੀ ਲਾਈਫ ਬਹੁਤ ਹੈ ਜੀ।
ਇਹਦੀ ਲਾਈਫ ਵੀ ਵੱਧ
ਇਹਦੇ ਵਿੱਚ ਐਲਓਟੀਆਂ ਦੀ ਘੱਟ ਵਰਤੋਂ ਹੁੰਦੀ ਹੈ।
ਜੀ।
ਜਿੱਥੇ ਮਤਲਬ ਐਲਓਟੀ ਯੂਜ਼ ਹੁੰਦੀ ਹੈ ਪੁਆਇੰਟ ਜਦੋਂ, ਉੱਥੇ ਐਲਓਟੀ ਯੂਜ਼ ਹੁੰਦੀ ਹੈ। ਕਈ ਵਾਰੀ ਮਕੈਨਿਕ ਨੂੰ ਨਹੀਂ ਆਉਂਦਾ ਤਾਂ ਕੰਪਨੀ ਦਾ ਪਰਸਨ ਗਾਈਡ ਕਰਨ ਵੀ ਆਊਗਾ।
ਅੱਛਾ, ਕੰਪਨੀ ਇਸ ਚੀਜ਼ ਦੀ ਜ਼ਿੰਮੇਵਾਰੀ ਲੈਂਦੀ ਹੈ ਕਿ ਜੇ ਮਾਲ ਉਹ ਭੇਜ ਰਹੀ ਹੈ ਤਾਂ
ਕੰਪਨੀ ਜ਼ਿੰਮੇਵਾਰੀ ਲਏਗੀ। ਮਾਲ ਭੇਜ ਰਹੀ ਹੈ ਤਾਂ ਕੰਪਨੀ ਉਹ ਪਲੰਬਰ ਨੂੰ ਸਿਖਾਊਗੀ, ਜੇ ਨਹੀਂ ਆਂਦਾ ਸਾਈਟ ਤੇ ਵਰਕਿੰਗ ਕਰੇਗੀ ਤਾਂ ਉਹਨੂੰ ਪ੍ਰੋਪਰ ਤਰੀਕੇ ਨਾਲ ਉਹ ਕੰਮ ਕਰਵਾ ਕੇ ਦਊਗੀ।
ਜੀ। ਬਿਲਕੁਲ।
ਸਾਡੇ ਕੋਲ ਨਵੀਂ ਚੀਜ਼ ਆਈ ਹੈ, ਆਹ ਵਾਲਾ ਬੇਸਨ। ਜਿਵੇਂ ਕਈ ਵਾਰੀ ਵੈਨਿਟੀਆਂ ਨਹੀਂ ਬਣਦੀਆਂ ਤਾਂ ਆਮ ਤੌਰ ਤੇ ਇੱਕ ਸੁਰਾਖ ਵਾਲਾ ਵਾਸ਼ ਬੇਸਿਨ ਉੱਪਰ ਲੋਕ ਬੰਦ ਕਰਕੇ ਉੱਪਰ ਲਗਾਉਂਦੇ ਆ। ਇਹ ਪ੍ਰੋਪਰ ਇੰਪੋਰਟਡ ਬੇਸਨ ਹੈ, ਬਹੁਤ ਵਧੀਆ ਕੁਆਲਿਟੀ ਹੈ। ਇਹ ਆਪਾਂ ਬੜੇ ਆਪਣਾ ਲੌਬੀ ਦੇ ਵਿੱਚ ਲਗਾ ਸਕਦੇ ਆ, ਅੱਛੇ ਡਰਾਇੰਗ ਰੂਮ ਦੇ ਵਿੱਚ ਲਗਾ ਸਕਦੇ ਆ। ਇਸ ਤੋਂ ਇਲਾਵਾ ਮਤਲਬ ਕਿ ਅਲੱਗ ਹੀ ਚੀਜ਼ ਹੈ ਜੀ, ਇਹ ਵਾਲੀ ਚੀਜ਼ ਹੈਗੀ ਜਿਹੜੀ ਹੈਗੀ ਹੈ।
ਬਿਲਕੁਲ, ਇਹ ਨਵੀਂ ਆਈਟਮ ਹੈ।
ਇਸ ਤੋਂ ਇਲਾਵਾ ਸਾਡੇ ਕੋਲੇ ਵਨ ਪੀਸ ਆ, ਪਿਓਰ ਰਿਮਲੈਸ ਹੈ।
ਜੀ।
ਆਮ ਤੌਰ ਤੇ ਕੀ ਹੁੰਦਾ, ਖਰਾਬ ਮਾਲ ਹੁੰਦਾ।
ਜੀ।
ਇਹ ਪ੍ਰੋਪਰ ਰਿਮਲੈਸ ਪੀਸ ਹੈ, ਪ੍ਰੋਪਰ ਗਾਰੰਟੀ ਹੈ, ਪ੍ਰੋਪਰ ਸ਼ਾਈਨ ਇਹਨਾਂ ਦੀ, ਕੋਈ ਦਿੱਕਤ ਨਹੀਂ ਆਊਗੀ। ਆਮ ਤੌਰ ਤੇ ਥਾਈਲੈਂਡ ਦੇ ਮਾਲ ਹੁੰਦੇ ਆ, ਆਪਣਾ ਥਾਨਗੜ੍ਹ ਦੇ ਮਾਲ ਹੁੰਦੇ ਆ, ਜਿਹੜਾ ਮਾਲ ਕੋਈ 3000 ਤੋਂ ਬੰਦਾ ਉਸ 'ਚ ਕੰਪਲੇਂਟ ਆਉਂਦੀ ਜਾਂਦੀ ਹੈ। ਇਹ 'ਚ ਕਲਰ ਵੀ ਆਉਂਦੇ ਸਰ, ਬਲੈਕ ਵੀ ਆਉਂਦਾ, ਗ੍ਰੇ ਵੀ ਆਉਂਦਾ ਤੇ ਬਲੈਕ ਸਾਡੇ ਕੋਲ ਲੱਗਿਆ ਹੀ ਪਿਆ, ਉਸ ਤਰ੍ਹਾਂ ਦਾ ਗ੍ਰੇ ਵੀ ਆਉਂਦਾ, ਗ੍ਰੇ ਟੇਬਲ ਟੌਪ ਪਿਆ।
ਜੀ। ਜੀ।
ਆਹ ਲੱਗੇ ਹੋਏ ਆ ਜੀ ਗ੍ਰੇ ਕਲਰ ਦੇ ਟੇਬਲ ਟੌਪ, ਬਲੈਕ ਵੀ ਲੱਗੇ ਹੋਏ ਆ।
ਬਿਲਕੁਲ।
ਆਹ ਮਿਰਰ ਲੱਗੇ ਹੋਏ ਆ ਸਾਡੇ ਕੋਲ, ਬਹੁਤ ਲੇਟੈਸਟ ਮਿਰਰ ਹੈ। ਆਮ ਤੌਰ ਤੇ ਤੁਸੀਂ ਇਹ ਮਿਰਰ ਨਹੀਂ ਦੇਖੇ ਹੋਣੇ।
ਜੀ।
ਦੇਖੋ ਸਾਰੇ ਇਹ ਨਾ ਅਲੱਗ ਹੀ TFT screen ਵਾਲੇ ਹੈ, ਅਲੱਗ ਹੀ ਸ਼ਾਈਨ ਇਹਨਾਂ ਦੀ। ਇਸ ਤਰ੍ਹਾਂ ਹੀ ਸਾਡੇ ਕੋਲ ਐਕਸੈਸਰੀ ਵੀ ਅਲੱਗ ਤਰ੍ਹਾਂ ਦੀ ਹੈ, ਸਾਰੀ ਬਲੈਕ ਨਾਲ ਬਲੈਕ ਮੈਚ ਕਰਕੇ ਦੇਵਾਂਗੇ। ਆਹ ਸਾਰੀ ਬਰਾਸ ਦੀ ਹੈ। ਆਹ ਚੀਜ਼ ਨਹੀਂ ਤੇ ਕਾਲੀਆਂ ਪੈ ਜਾਂਦੀ, ਕਾਲੀਆਂ ਨਹੀਂ ਪਏਗੀਆਂ।
ਇਹ ਕਾਲੀ ਨਹੀਂ ਪੈਂਦੀ।
ਕਾਲੀ ਨਹੀਂ ਪੈਂਦੀ। ਆਮ ਤੌਰ ਤੇ ਆਪਾਂ ਸਸਤੇ ਲਗਾ ਲੈਂਦੇ ਆ, ਪਰ ਉਹਦੀ ਬਾਥਰੂਮ ਦੀ ਗ੍ਰੇਸ ਖਤਮ ਹੋ ਜਾਂਦੀ ਹੈ, ਕਿਉਂਕਿ ਇੱਕ ਸ਼ਰਟ ਦੇ ਬਟਨ ਦੀ ਤਰ੍ਹਾਂ ਕੰਮ ਕਰਦੇ ਆ।
ਬਿਲਕੁਲ ਬਿਲਕੁਲ। ਤੇ
ਇਸ ਸਾਡੇ ਕੋਲ ਵੈਨਿਟੀਆਂ ਲੱਗੀਆਂ ਹੋਈਆਂ, ਹੈਵੀ ਹੈ, ਗੱਤਾ ਨਹੀਂ ਹੈਗਾ, ਪਿਓਰ HDMR board ਹੈ।
ਜੀ।
ਇਸ ਦਾ ਖੜਕਾ ਦੇਖੋ ਪੂਰਾ ਪ੍ਰੋਪਰ ਹੁੰਦਾ, ਇਸ ਤਰ੍ਹਾਂ ਇਹ ਨਹੀਂ ਵੀ ਕੋਈ ਖਿੰਡ ਜੂਗੀ।
ਆਹ ਟੇਬਲ ਟੌਪ ਲੱਗਿਆ ਆ, ਮਿਰਰ ਵੀ ਦੇਖੋ ਤੁਸੀਂ, ਕਿਤੇ ਅਲੱਗ ਹੀ ਚੀਜ਼ ਹੈ। ਸਾਡੇ ਕੋਲ ਸੀਲਿੰਗ ਸ਼ਾਵਰ ਵੀ ਹੁੰਦੇ ਆ, ਸਾਰਾ ਕੁਝ ਹੀ ਹੁੰਦਾ ਸਾਡੇ ਕੋਲ, ਇਹ ਮੰਨ ਕੇ ਚੱਲੋ ਤੁਸੀਂ।
ਜੀ। ਸੋ ਸੈਨੀਟਰੀ ਦਾ ਸਾਰਾ ਹੀ ਸਮਾਨ ਹੈ ਜਿਹੜਾ ਇੱਕ ਬ੍ਰਾਂਡ ਹੈ ਜਿਹੜਾ ਉਹ ਤੁਹਾਨੂੰ ਇੱਥੇ ਮਿਲੂਗਾ।
ਸਾਡੇ ਕੋਲ ਸੀਵਰੇਜ ਦਾ ਸਮਾਨ, ਪਾਈਪ ਫਿਟਿੰਗ, ਆਸ਼ੀਰਵਾਦ, ਬਿਰਲਾ, ਫਿਨੋਲੈਕਸ, ਸਾਰੀ ਫਿਟਿੰਗ ਤੁਹਾਨੂੰ ਇੱਥੇ ਜ਼ਰੂਰਤ ਪੂਰੀ ਹੋਊਗੀ।
ਜੀ।
ਸਾਡੇ ਕੋਲ ਹਰ ਤਰ੍ਹਾਂ ਦੇ ਬਜਟ ਦਾ ਮਾਲ ਹੈ। ਆਹ ਅਮਰੀਕਨ ਸਟੈਂਡਰਡ ਤੁਹਾਨੂੰ ਟੇਬਲ ਟੌਪ ਵੀ ਦਿਖਾਣਾ, ਸੈਂਟਰ ਵੀ ਇਹਨਾਂ ਦੀ ਆਉਂਦੀ ਆ। ਟੇਬਲ ਟੌਪ ਲੱਗੇ ਹੋਏ ਆ ਅਮਰੀਕਨ ਸਟੈਂਡਰਡ ਦੇ, ਇਸ ਤਰ੍ਹਾਂ ਲੱਗੇ ਹੋਏ ਆ।
ਜੀ।
ਆਹ ਟੇਬਲ ਟੌਪ ਲੱਗੇ ਹੋਏ ਆ ਜੀ, ਆਹ ਵੀ ਟੇਬਲ ਟੌਪ ਹੈ। ਇਸ ਤਰ੍ਹਾਂ ਕਾਫੀ ਰੇਂਜ ਇਹਨਾਂ ਦੀ।
ਜੀ।
ਆਹ ਵਨ ਪੀਸ ਹੈ, ਆਹ ਮੇਡ ਇਨ ਵੀਅਤਨਾਮ ਹੈ। ਆਹ ਲੱਗਿਆ ਵੀ ਹੋਇਆ ਇਹਦੇ ਵਿੱਚ, ਇਹ ਨਹੀਂ ਕਿ ਲੋਕਲ ਮਾਲ ਹੈ ਜਾਂ ਕੋਈ ਹੋਰ ਹੈ, ਮੇਡ ਇਨ ਵੀਅਤਨਾਮ। ਆਹ ਜੈਕੁਆਰ ਦਾ ਵਨ ਪੀਸ ਹੈ ਸਰ।
ਜੀ।
ਇਸ ਤਰ੍ਹਾਂ ਹੁਣ ਥਰਮੋਸਟੇਟ ਤੁਹਾਨੂੰ ਦਿਖਾਉਣਾ। ਥਰਮੋਸਟੇਟ ਵਗੈਰਾ ਜਿਹੜੇ ਹੈਗੇ ਆ, ਇੱਕ ਨਵਾਂ ਡਿਜ਼ਾਈਨ ਹੈ, ਜਿਵੇਂ ਜੈਕੁਆਰ ਦਾ ਕਿਸੇ ਨੇ ਥੋੜ੍ਹਾ ਜਿਹਾ ਫੈਂਸੀ ਕੰਮ ਕਰਨਾ ਹੈ ਤਾਂ ਇੱਕ ਜੋਇਸਟਿਕ ਵਾਲਾ ਨਵਾਂ ਡਿਜ਼ਾਈਨ ਆਇਆ ਕੰਪਨੀ ਦਾ।
ਜੀ।
ਇਹ ਅਲੱਗ ਹੀ ਚੀਜ਼ ਹੈ ਜੀ। ਇਹ ਹੈ ਡਿਵਾਈਡਰ ਕਨਸੈਪਟ, ਇਹ 3 ਵੇ ਡਿਵਾਈਡਰ ਹੈ। ਇਹ ਮਤਲਬ ਕਿ ਇਹਨੂੰ ਘੁਮਾਓ, ਇਹਦਾ ਸਪਾਊਟ ਚੱਲੇਗਾ, ਉੱਪਰ ਮੂਵੇਬਲ ਹੈ।
ਮੂਵੇਬਲ ਹੈ ਜੀ ਇਹ।
ਇਹ ਉੱਪਰਲਾ ਸੀਲਿੰਗ ਸ਼ਾਵਰ ਚੱਲੇਗਾ, ਇਸ ਨਾਲ ਬੋਡੀ ਜੈਟ ਚੱਲਣਗੇ। ਆਹ ਬੋਡੀ ਇੱਧਰ ਲੱਗੇ ਹੋਏ ਹੈ।
ਜੀ।
ਆਹ ਥਰਮੋਸਟੇਟ ਹੈ ਜੀ, ਹੈੱਡ ਸ਼ਾਵਰ ਵਗੈਰਾ, ਹੈਂਡ ਸ਼ਾਵਰ, ਸਾਰਾ ਕਨਸੈਪਟ ਬਣਾਇਆ ਹੋਇਆ ਹੈ।
ਬਿਲਕੁਲ।
ਇਸ ਤਰ੍ਹਾਂ ਸਾਡੇ ਕੋਲੇ ਜਿਵੇਂ ਇਹ ਮੂਵੇਬਲ ਆਈਟਮਾਂ ਹੈਗੀਆਂ ਹੈਂਡ ਸ਼ਾਵਰ ਦੀਆਂ, ਜਿਵੇਂ ਮਰਜ਼ੀ ਨੂੰ ਉੱਚੇ ਨੀਚਾ ਜੋ ਮਰਜ਼ੀ ਕਰ ਲਓ ਇਸ ਨੂੰ।
ਬਿਲਕੁਲ।
ਆਹ ਸਿੰਗਲ ਲੀਵਰ ਵਗੈਰਾ ਲੱਗੇ ਹੋਏ ਜੀ, ਇਸ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ,
ਕਲਰ ਵੀ ਕਾਫੀ ਇਹਦੇ 'ਚ।
ਕਲਰ ਕਾਫੀ ਮਿਲ ਜਾਣਗੇ ਤੁਹਾਨੂੰ, ਹੋਰ ਵੀ ਕਲਰ ਮਿਲ ਜਾਣਗੇ ਜੀ। ਇਹ ਰੋਜ਼ ਗੋਲਡ ਹੈ ਜੀ, ਗੋਲਡ ਹੈ, ਬਲੈਕ ਹੈ, ਆਹ ਪੁੱਲ ਆਊਟ ਹੈ ਜੀ। ਇਹ ਜਿਵੇਂ ਮਰਜ਼ੀ ਇਹਨੂੰ ਇਹ ਆਪਦੇ ਹਿਸਾਬ ਨਾਲ ਅਸੀਂ ਰੱਖਿਆ, ਜਿੰਨਾ ਮਰਜ਼ੀ ਬਾਹਰ ਕੱਢ ਲਓ। ਸਿੰਕ ਮਿਕਸਚਰ ਹੈ ਜੀ ਇਹ ਪ੍ਰੋਪਰ ਇੱਕ ਤਰ੍ਹਾਂ ਦਾ।
ਬਿਲਕੁਲ।
ਆਹ ਬੇਸਨ ਮਿਕਸਚਰ ਹੈ ਜੀ, ਸਿੰਕ ਮਿਕਸਚਰ ਹੈ। ਇਸ ਤਰ੍ਹਾਂ ਸਾਡੇ ਕੋਲ ਬਹੁਤ ਵੈਰਾਈਟੀ ਹੈ ਜੋ ਡਿਸਪਲੇ ਕਰਨੀ ਮਤਲਬ ਕਿ ਜਗ੍ਹਾ ਸਾਡੇ ਕੋਲੇ ਮੈਨੂੰ ਐਂ ਲੱਗਦਾ ਵੀ ਘੱਟ ਰਹਿ ਗਈ, ਇੰਨਾ ਮਟੀਰੀਅਲ ਸਾਡੇ ਕੋਲ ਪਿਆ ਹੈ,
ਬਿਲਕੁਲ। ਡਿਸਪਲੇ ਹਜੇ ਘੱਟ ਹੋਈ ਹੈ, ਆਈਟਮਾਂ ਤੁਹਾਡੇ ਕੋਲੇ ਕਹਿ ਦਈਏ ਬਹੁਤ ਜ਼ਿਆਦਾ ਹੈ।
ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਸਾਡੇ ਕੋਲ ਕੰਸੀਲ ਟੈਂਕ ਵਗੈਰਾ ਜਿਵੇਂ ਜੈਕਵਾਰ ਦਾ ਲੱਗਿਆ ਹੋਇਆ ਸਾਡੇ ਕੋਲ, ਗਰੋਹੇ ਦਾ ਵੀ ਹੈਗਾ, ਅਮਰੀਕਨ ਸਟੈਂਡਰਡ ਦਾ ਵੀ ਹੈਗਾ, ਸਾਰੇ ਤਰ੍ਹਾਂ ਜਿਹੜੇ ਕੰਧ ਦੇ ਵਿੱਚ ਲੱਗ ਜਾਂਦੇ ਆ।
ਜੀ।
ਇਹ ਇਹਨਾਂ ਦੇ ਨਾਮ ਹੈ ਜੀ, 10 ਸਾਲ ਦੀ ਇਹਨਾਂ ਦੀ ਗਾਰੰਟੀ ਹੈ ਪ੍ਰੋਪਰ।
ਜੀ। ਜੀ।
ਠੀਕ ਹੈ ਜੀ, ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਹੁਣ।
ਫਸਟ ਫਲੋਰ ਤੇ ਆਪਾਂ ਪਹੁੰਚ ਚੁੱਕੇ ਹਾਂ। ਫਸਟ ਫਲੋਰ ਤੇ ਵੀ ਕਾਫੀ ਜਿਹੜੀ ਹੈ ਸੈਨੀਟਰੀ ਦੀਆਂ ਆਈਟਮਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ। ਮਨੂ ਜੀ, ਆਹ ਵੈਨਿਟੀਆਂ ਜਿਹੜੀਆਂ ਹੈਗੀਆਂ ਇਹ ਇਦਾਂ ਹੀ ਰੈਡੀਮੇਡ ਹੀ ਆਉਂਦੀ ਹੈ?
ਇਹ ਰੈਡੀਮੇਡ ਆਉਂਦੀਆਂ ਜੀ, ਇਹਦੇ ਉੱਤੇ ਪੀਯੂ ਪੋਲਿਸ਼ ਹੋਈ ਪਈ ਹੈ, ਮਾਈਕਾ ਨਹੀਂ, ਪੀਯੂ ਪੋਲਿਸ਼ ਦੀ ਲੁੱਕ ਅਲੱਗ ਹੀ ਲੁੱਕ ਹੈ, ਉੱਪਰੋਂ ਉੱਚੀ ਹੈ ਪ੍ਰੋਪਰ, ਇੱਕ ਜਿਵੇਂ ਇੰਗਲਿਸ਼ ਥੀਮਸ ਦੀ ਲੁੱਕ ਆਉਂਦੀ ਹੈ, ਜਿਵੇਂ ਬਾਹਰਲੇ ਕਲਰ ਹੁੰਦੇ ਉਸ ਤਰ੍ਹਾਂ ਦੇ ਲਾਈਟ ਜਿਹੇ ਕਲਰ ਅੱਖਾਂ 'ਚ ਨਹੀਂ ਵੱਜਦੇ।
ਜੀ। ਬਿਲਕੁਲ।
ਜਿਹੜੇ ਉੱਪਰ ਸੈਂਟੀਵੇਅਰ ਲੱਗਿਆ ਹੋਇਆ ਸਾਡੇ ਕੋਲ ਟੋਕੋ ਦਾ, ਇਹ ਵੀ ਟੋਕੋ ਦਾ ਲੱਗਿਆ ਹੋਇਆ ਜੀ ਇਸ ਤਰ੍ਹਾਂ ਦਾ।
ਜੀ।
ਇਹ ਕੰਪਨੀ ਮਤਲਬ ਕਿ ਤੁਸੀਂ ਵਾਰਮੋਰਾ ਦੀ ਕੰਪਨੀ ਹੈ ਤੇ ਇਹਦਾ ਮਾਲ ਜੋ ਹੈ ਇੱਕ ਰੀਜ਼ਨੇਬਲ ਰੇਟ ਹੈ ਇਹਨਾਂ ਦੇ।
ਜੀ।
ਕਿਸੇ ਨੇ ਕਸਟਮਰ ਦਾ ਬਜਟ ਘੱਟ ਹੁੰਦਾ, ਉਸ ਘੱਟ ਬਜਟ ਦੇ ਵਿੱਚ ਵੀ ਅਸੀਂ ਵਧੀਆ ਵਾਸ਼ ਮਤਲਬ ਕਿ ਬਾਥਰੂਮ ਤਿਆਰ ਕਰਕੇ ਦਿੰਦੇ ਹਾਂ।
ਬਿਲਕੁਲ। ਬਿਲਕੁਲ। ਘੱਟ ਰੇਟ ਦੇ ਵਿੱਚ ਜੇ ਕਹਿ ਦਈਏ ਬ੍ਰਾਂਡ ਹੀ ਲਾ ਸਕਦੇ ਹਾਂ।
ਵਨ ਉਸ ਤਰ੍ਹਾਂ ਦੇ ਬ੍ਰਾਂਡ ਹੀ ਹੈ ਜੀ, ਇਹ ਬ੍ਰਾਂਡ ਹੀ ਹੈ।
ਜੀ।
ਅਸੀਂ ਇਸ ਦੀ ਆਪਣਾ ਮੰਨ ਕੇ ਚੱਲੋ ਅਸੀਂ ਹੋਲਸੇਲ ਵੀ ਕਰਦੇ ਹਾਂ, ਤਾਂ ਸਾਨੂੰ ਹੋਲਸੇਲ ਦੇ ਕਰਕੇ ਸਾਨੂੰ ਇਸ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ।
ਜੀ।
ਇਸ ਦੀ ਕੁਆਲਿਟੀ ਸ਼ਾਈਨ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਵੀ ਇੰਨੀ ਵਧੀਆ ਕੁਆਲਿਟੀ ਹੈ। ਜੇ ਇਹਦਾ ਉੱਪਰ ਮੰਨ ਕੇ ਚੱਲੋ ਵੀ ਇਹ ਜਿਹੜਾ ਟੇਬਲ ਟੌਪ ਹੈਗੇ ਆ, ਇਹ ਜਿਹੜੀ ਰੇਂਜ ਇਹਨਾਂ ਦੀ ਬਹੁਤ ਜ਼ਿਆਦਾ ਘੱਟ ਹੈ, ਜੋ ਮਤਲਬ ਕਿ ਹਰੇਕ ਦੇ ਪਰਸਨ ਦੀ ਬਜਟ ਦੇ ਵਿੱਚ ਆ ਜਾਂਦਾ ਹੈ।
ਜੀ, ਬਹੁਤ ਘੱਟ ਜੀ।
ਉਸ ਤਰ੍ਹਾਂ ਸਾਡੇ ਕੋਲ ਬੇਸਨ ਪੈਡਸਟਲ ਹੈ, ਉਹਦੇ ਡਿਜ਼ਾਈਨ ਨਵੇਂ ਨਵੇਂ ਡਿਜ਼ਾਈਨ ਹੈ।
ਜੀ,
ਜੋ ਬੇਸਨ ਪੈਡਸਟਲ ਰਵਾਇਤ ਹੈ ਵੈਸੇ ਘੱਟ ਗਿਆ, ਪਰ ਇਹਨਾਂ ਦੇ ਵਿੱਚ ਵੀ ਕਾਫੀ ਸਾਡੇ ਕੋਲ ਵੈਰਾਈਟੀ ਹੈ।
ਬਿਲਕੁਲ। ਸਾਈਜ਼ ਵੀ ਅਲੱਗ-ਅਲੱਗ ਹੈਗੇ ਹੈ
ਸਾਈਜ਼ ਵੀ ਅਲੱਗ-ਅਲੱਗ ਹੈ ਜੀ, ਡਿਜ਼ਾਈਨ ਵੀ ਅਲੱਗ-ਅਲੱਗ ਹੈਗੇ ਆ। ਇਸ ਤੋਂ ਬਿਨਾਂ ਆਹ ਬੇਸਨ ਕੋਈ ਘੱਟ ਜਗ੍ਹਾ ਦੇ ਵਿੱਚ ਟੇਬਲ ਟੌਪ ਪ੍ਰਿੰਟਡ ਵੀ ਤੇ ਵਿੱਚ ਵੀ ਟੇਬਲ ਟੌਪ ਕਾਫੀ ਕਾਫੀ ਰੇਂਜ ਲਾਉਣ ਵਾਲੀ ਪਈ ਹੈ ਜੀ। ਇਸ ਤਰ੍ਹਾਂ ਸਾਡੇ ਕੋਲ ਮਿਰਰ ਵਗੈਰਾ, ਇਸ ਤਰ੍ਹਾਂ ਉੱਤੇ ਮਿਰਰ ਆ ਗਿਆ, ਬਿਨਾਂ ਲਾਈਟ ਤੋਂ ਮਿਰਰ ਆ ਗਏ ਆ ਸਾਰੇ ਬਿਨਾਂ ਲਾਈਟ ਤੋਂ ਮਿਰਰ, ਲਾਈਕਰ ਗਲਾਸ ਵਾਲੇ ਆ ਜੀ, ਲੁੱਕ ਅਲੱਗ ਹੀ ਹੈ ਇਹਨਾਂ ਦੀ,
ਜੀ। ਜੀ। ਲਾਈਟ ਵਾਲੇ ਵੀ ਹੈ ਤੇ ਬਿਨਾਂ ਲਾਈਟ ਵਾਲੇ।
ਬਿਨਾਂ ਲਾਈਟ ਤੋਂ ਵੀ ਹੈ।
ਦੋਸਤੋ, ਇੱਕ ਵਾਰ ਫਿਰ ਦੱਸ ਦਈਏ ਕਿ ਮਹੇਸ਼ਵਰੀਆਂ ਦੀ ਜਿਹੜੀ ਇਹ ਪੁਰਾਣੀ ਮਾਰਕੀਟ ਦੇ ਵਿੱਚ ਜਿਹੜੀ ਮਸ਼ਹੂਰ ਦੁਕਾਨ ਸੀ, ਉਹਨਾਂ ਵੱਲੋਂ ਇੱਕ ਜਿਹੜਾ ਨਵਾਂ ਸ਼ੋਰੂਮ ਹੈ ਭੁੱਚੋ ਕੈਂਚੀਆਂ ਰੋਡ ਦੇ ਉੱਪਰ ਸਥਿਤ ਹੈ। ਭੁੱਚੋ ਮੰਡੀ ਤੋਂ ਭੁੱਚੋ ਕੈਂਚੀਆਂ ਦੇ ਰਾਸਤੇ ਦੇ Maheshwari Bath Gallery ਦੇ ਨਾਮ ਤੇ ਜਿਹੜਾ ਇਹ ਸ਼ੋਰੂਮ ਹੈ। ਆਪਾਂ ਸੈਕੰਡ ਫਲੋਰ ਤੇ ਖੜੇ ਹਾਂ ਤੇ ਸੈਕੰਡ ਫਲੋਰ ਤੇ ਕਾਫੀ ਆਈਟਮਾਂ ਇਹਨਾਂ ਨੇ ਆਪਾਂ ਨੂੰ ਇੱਥੇ ਦਿਖਾਈਆਂ, ਦੱਸੀਆਂ। ਔਰ ਗਰੰਟੀ ਵਾਰੰਟੀ ਦੀ ਗੱਲ ਕਰਦੇ ਹਾਂ ਜੀ, ਬ੍ਰਾਂਡ ਹੈ ਜਿਹੜਾ ਉਹ ਤੁਹਾਨੂੰ ਭੁੱਚੋ ਮੰਡੀ ਦੇ ਵਿੱਚ ਅਵੇਲੇਬਲ ਹੈ। ਸੋ ਮਨੂ ਜੀ, ਹੋਰ ਕਿਹੜੀਆਂ ਕਿਹੜੀਆਂ, ਆਹ ਬੜੀ ਘੈਂਟ ਜੀ ਚੀਜ਼ ਹੈ।
ਬਿਲਕੁਲ ਬਿਲਕੁਲ ਜੀ, ਇਹ ਸਟਿੱਕਰ ਪ੍ਰਿੰਟਿੰਗ ਨਹੀਂ ਹੈਗੀ, ਇਹ ਪ੍ਰੋਪਰ ਕਲਰ ਪ੍ਰਿੰਟਿੰਗ ਹੈ, ਇਹਦਾ ਕਲਰ ਕਦੇ ਵੀ ਨਹੀਂ ਖਰਾਬ ਹੋਊਗਾ।
ਅੱਛਾ, ਇਹ
ਇਹ ਫੀਲਿੰਗ ਹੈ ਸਾਹਮਣੇ ਫਰੰਟ ਤੋਂ ਫੀਲਿੰਗ ਹੈ, ਇਹ ਸਟਿੱਕਰ ਨਹੀਂ ਹੈਗਾ, ਫਰੰਟ ਤੋਂ ਫੀਲ ਹੈ ਇਹਦਾ।
ਬਿਲਕੁਲ, ਇਹ ਵਾਕਈ ਇੱਕ ਡਾਇਮੰਡ ਵਾਂਗੂ ਲੱਗਦੀ ਹੈ ਪਈ ਚੀਜ਼।
ਬਿਲਕੁਲ ਬਿਲਕੁਲ ਸਰ, ਬਿਲਕੁਲ ਡਾਇਮੰਡ ਵਾਂਗੂ ਹੀ ਲੱਗਦੀ ਹੈ। ਇਸ ਤਰ੍ਹਾਂ ਜਿਵੇਂ ਇਸ ਤਰ੍ਹਾਂ ਦੀ ਵੈਨਿਟੀ ਹੈ, ਇਹ ਵੀ ਪੀਯੂ ਪਾਲਿਸ਼ ਵਾਲੀ ਹੈ।
ਜੀ
ਇਹਦਾ ਜਿਹੜਾ ਪੱਥਰ ਦਾ ਕਲਰ ਹੈ, ਇਹ ਵੀ ਅਲੱਗ ਹੀ ਰੇਸ਼ਿਆਂ ਵਾਲਾ ਹੈ।
ਬਿਲਕੁਲ। ਤੇ ਇਹ ਵੈਨਿਟੀਆਂ ਵੀ ਤੁਹਾਨੂੰ ਇੱਥੋਂ ਮਿਲ ਸਕਦੀਆਂ
ਆਹ ਟੇਬਲ ਟੌਪ ਕਿਸੇ ਨੂੰ ਵੱਡਾ ਸਾਈਜ਼ ਦਾ, ਇਸ ਤੋਂ ਵੱਡੇ ਵੀ ਟੇਬਲ ਸਾਡੇ ਕੋਲ ਅਵੇਲੇਬਲ ਹੈਗੇ ਹੈ।
ਜੀ।
ਇਹ ਘੱਟੋ ਘੱਟ ਇਹ 34 ਇੰਚ ਦਾ ਟੇਬਲ ਟੌਪ ਹੈ ਜੀ ਇਹ ਵਾਲਾ ਪੀਸ। ਆਮ ਤੌਰ ਤੇ ਵੱਡੇ ਟੇਬਲ ਟੌਪ ਮਿਲਦੇ ਹੀ ਨਹੀਂ।
ਜੀ, ਨਹੀਂ ਮਿਲਦੇ। ਸੋ ਇਹ ਤੁਹਾਡੇ ਕੋਲੇ ਯਾਨੀ ਕਿ ਇੱਥੇ ਅਵੇਲੇਬਲ ਹੈਗੇ ਆ।
ਇਸ ਤੋਂ ਬਿਨਾਂ ਅਸੀਂ ਮੰਨ ਲਓ ਕਿ ਟਾਈਮ ਟੂ ਟਾਈਮ ਵੈਰਾਈਟੀ ਅਸੀਂ ਅਪਡੇਟ ਕਰਦੇ ਰਵਾਂਗੇ। ਮੰਨ ਕੇ ਚੱਲੋ ਵੀ ਕੋਈ 15 ਵਾਰ ਵੈਰਾਈਟੀ ਚੇਂਜ ਕਰਤੀ, ਕੋਈ ਨਵਾਂ ਆ ਗਿਆ ਕਨਸੈਪਟ ਆ ਗਿਆ, ਉਹ ਅਸੀਂ ਟਾਈਮ ਟੂ ਟਾਈਮ ਚੇਂਜ ਕਰਦੇ ਰਹਿੰਦੇ ਹਾਂ।
ਜੋ ਵੈਰਾਈਟੀ ਮਾਰਕੀਟ ਦੇ ਵਿੱਚ ਆਉਂਦੀ ਹੈ ਤਾਂ ਭੁੱਚੋ ਮੰਡੀ ਦੇ ਇਸ Maheshwari Bath Gallery ਤੇ ਤੁਹਾਨੂੰ ਮਿਲ ਜਾਏਗੀ।
ਸਾਡੇ ਕੋਲ ਸਿੰਟੈਕਸ ਦੇ ਵਾਟਰ ਟੈਂਕ ਹੁੰਦੇ ਆ ਜੀ, ਆਸ਼ੀਰਵਾਦ ਦੇ ਵਾਟਰ ਟੈਂਕ ਹੁੰਦੇ ਆ, ਨਾਰਮਲ ਕੰਪਨੀ ਦੇ ਵੀ ਵਾਟਰ ਟੈਂਕ ਮਿਲ ਜਾਣਗੇ।
ਜੀ
ਫਿਰ ਫਿਟਿੰਗ ਦੇ ਵਿੱਚ ਸਾਡੇ ਕੋਲ 4 ਇੰਚੀ, 5 ਇੰਚੀ, 6 ਇੰਚੀ ਤੱਕ ਫਿਟਿੰਗ ਅਵੇਲੇਬਲ ਹੁੰਦੀ ਹੈ। ਸਮਰਸੀਬਲ ਮੋਟਰਾਂ ਦੀ ਪਾਈਪ ਹੁੰਦੀ ਹੈ, ਬੋਰਾਂ ਵਿੱਚ ਪੈਣ ਵਾਲਾ ਸਮਾਨ ਸਾਰਾ ਕੁਝ ਹੁੰਦਾ। ਲੁੱਬੀ ਦੀਆਂ ਮੋਟਰਾਂ ਹੁੰਦੀਆਂ, ਓਸਵਾਲ ਦੀਆਂ ਮੋਟਰਾਂ ਹੁੰਦੀਆਂ। ਜਿਹੜੀ ਓਸਵਾਲ ਦੀ ਰੇਂਜ ਹੈ ਉਹ ਇਕਨੋਮਿਕਲ ਹੈ। ਲੁੱਬੀ ਕੰਪਨੀ ਬ੍ਰਾਂਡ ਹੈ ਜੀ, ਜੋ ਮਤਲਬ ਕਿ ਪੁਰਾਣੀ 50 ਸਾਲ ਦੀ ਪੁਰਾਣੀ ਕੰਪਨੀ ਲੁੱਬੀ ਕੰਪਨੀ ਜਿਹੜੀ ਹੈਗੀ ਹੈ।
ਜੀ ਜੀ
ਅਸੀਂ ਉਰੇ ਕੋਈ ਦੇਸੀ ਮਾਲ ਰੱਖਿਆ ਨਹੀਂ ਵੀ, ਕਿਉਂਕਿ ਕਸਟਮਰ ਦੇ ਪੈਸੇ ਵਾਰ-ਵਾਰ ਲਵਾਉਣੇ ਚੰਗੀ ਗੱਲ ਨਹੀਂ। ਇੱਕ ਵਾਰੀ ਦਿਓ ਸਮਾਨ ਤੇ ਘੱਟੋ ਘੱਟ 10 ਤੋਂ 15 ਸਾਲ ਦੀ ਨਿਸ਼ਾ ਹੋਵੇ।
ਬਿਲਕੁਲ, ਕਿਉਂਕਿ ਜਿਹੜੇ ਤੁਸੀਂ ਸ਼ੁਰੂ ਤੋਂ, ਕਿਉਂਕਿ ਮਾਰਕੀਟ 'ਚ ਬੈਠੇ ਹੋ, ਬਹੁਤ ਪੁਰਾਣੀ ਤੁਹਾਡੀ ਦੁਕਾਨ ਹੈ, ਮਾਰਕੀਟ ਬਣੀ ਹੋਈ ਹੈ।
ਹਾਂਜੀ।
ਜੇ ਗਾਹਕ ਨੂੰ ਚੰਗੀ ਚੀਜ਼ ਦਿੰਦੇ ਹੋ, ਗਾਹਕ ਫੇਰ ਹੀ ਦੁਬਾਰਾ ਆਉਂਦਾ ਹੈ।
ਬਿਲਕੁਲ ਸਰ, ਬਿਲਕੁਲ।
ਤੇ ਉਸੇ ਬਦੌਲਤ ਜਿਹੜਾ ਤੁਸੀਂ ਇਸ ਕਨਸੈਪਟ ਨੂੰ ਲੈ ਕੇ ਚੱਲੇ ਹੋ, ਕਿਉਂਕਿ ਕੋਠੀਆਂ ਬਣ ਰਹੀਆਂ ਨੇ, ਕੋਠੀਆਂ ਦੇ ਵਿੱਚ ਚੰਗਾ ਚੰਗਾ ਜਿਹੜਾ ਸੈਨੀਟਰੀ ਦਾ ਸਮਾਨ ਹੈ ਜਿਹੜਾ ਲੱਗਣਾ ਹੁੰਦਾ ਹੈ, ਤਾਂ ਉਹ ਤੁਸੀਂ ਭੁੱਚੋ ਮੰਡੀ ਵਿੱਚ ਪ੍ਰੋਵਾਈਡ ਕਰਾ ਦਿੱਤਾ।
ਬਿਲਕੁਲ ਸਰ, ਬਿਲਕੁਲ। ਸਾਡੇ ਕੋਲੇ ਸਟੀਲ ਦੇ ਟੈਂਕ ਹੁੰਦੇ ਆ ਜੋ ਔਨ ਆਰਡਰ ਆਉਂਦੇ ਆ। ਜਿਹੜਾ ਸਟੀਲ ਦਾ ਟੈਂਕ 2000 ਲੀਟਰ ਦਾ ਹੁੰਦਾ ਹੈ, ਸਟੀਲ ਦਾ ਟੈਂਕ ਸਾਡੇ ਕੋਲ ਰਾਈਨੋਕਸ ਕੰਪਨੀ ਦਾ ਮਿਲਦਾ, ਪਿਓਰ ਐਵਰ ਦਾ ਮਿਲ ਜਾਂਦਾ ਹੈ।
ਜੀ। ਜੀ।
ਉਹ ਮਤਲਬ ਕਿ ਅਸੀਂ ਔਨ ਆਰਡਰ ਮਿਲ ਜਾਂਦੇ। ਹੀਟ ਪੰਪ ਵਗੈਰਾ ਹੁੰਦੇ ਆ, ਪ੍ਰੈਸ਼ਰ ਪੰਪ ਹੁੰਦੇ ਆ, ਤੁਸੀਂ ਵਾਟਰ ਸੌਫਟਨਰ ਵਗੈਰਾ ਹੁੰਦੇ ਆ, ਸਾਰਾ ਕੁਝ ਹੁੰਦਾ ਸਾਡੇ ਕੋਲੇ।
ਦੋਸਤੋ, ਸਾਡੇ ਨਾਲ ਕੁਝ ਕਸਟਮਰ ਵੀ ਇੱਥੇ ਮਿਲੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਜਸਕਰਨ ਸਿੰਘ। ਪਹਿਲਾਂ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਜਸਕਰਨ ਸਿੰਘ ਜੀ, Maheshwari Bath Gallery ਦੇ ਵਿੱਚ ਭੁੱਚੋ ਮੰਡੀ ਤੁਸੀਂ ਆਏ ਹੋ, ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਜੀ ਭੁੱਚੋ ਖੁਰਦ ਹੈ।
ਭੁੱਚੋ ਖੁਰਦ।
ਤੇ
ਤੇ ਕੀ ਇਸ ਸਮਾਨ ਦੇਖਿਆ ਤੁਸੀਂ, ਕੀ ਲੈ ਕੇ ਗਏ ਹੋ?
ਸਮਾਨ ਅਸੀਂ ਭਗਤੇ ਕੋਲੇ ਲਗਾਏ ਆ ਜੀ।
ਅੱਛਾ, ਭਗਤੇ।
ਰਿਸ਼ਤੇਦਾਰੀ ਤੋਂ ਆਇਆ ਮੈਂ ਆਪ।
ਜੀ।
ਵਧੀਆ ਸਮਾਨ ਨਿਕਲਿਆ ਸਾਰਾ, ਬਹੁਤ ਵਧੀਆ। ਅਸੀਂ ਲੱਖ 1.5 ਲੱਖ ਦਾ ਸਮਾਨ ਲਗਾਇਆ, ਸੀਟਾਂ ਵਗੈਰਾ ਸਾਰੀ, ਕੱਲੀ ਕੱਲੀ ਚੀਜ਼ ਬਹੁਤ।
ਜੀ। ਪਹਿਲੀ ਗੱਲ ਤਾਂ ਐਂ ਦੱਸੋ, ਜਿਹੜੀ ਇਹ ਦੁਕਾਨ ਹੈ, ਇਹਨਾਂ ਨੂੰ ਕਿੰਨੇ ਕੁ ਚਿਰ ਤੋਂ ਜਾਣਦੇ ਹੋ ਤੁਸੀਂ?
ਹਾਂ, ਇਹਨਾਂ ਨੂੰ ਵੀ ਬਹੁਤ ਚਿਰ ਤੋਂ ਜਾਣਦੇ ਆ ਜੀ। ਇਹਨਾਂ ਨੇ ਵੀ ਮਿਹਨਤ ਕਰ ਕਰ ਛੋਟੀ ਦੁਕਾਨ ਤੋਂ ਵੱਡੀ ਗਏ ਪਹੁੰਚੇ ਆ ਇਹ।
ਜੀ, ਤੇ ਡੀਲਿੰਗ ਕਿਵੇਂ ਲੱਗੀ ਇਹਨਾਂ ਦੀ?
ਬਹੁਤ ਵਧੀਆ ਲੱਗੀ ਹੈ ਜੀ ਡੀਲਿੰਗ।
ਸਮਾਨ ਸਾਲਾ ਜਿਹੜਾ ਵੀ ਦਿੱਤਾ ਸਾਰਾ ਕੰਪਨੀ ਦਾ ਜਿਹੜਾ ਦੱਸਿਆ ਉਹੀ ਨਿਕਲਿਆ?
ਹਾਂਜੀ, ਉਹੀ ਨਿਕਲਿਆ ਜੀ।
ਅੱਛਾ
ਹੁਣ ਵੀ ਅਸੀਂ ਆਪ ਜਿਹੜਾ ਕੋਈ ਵਧਿਆ ਘਟਿਆ ਕਰਨਾ ਆ, ਹੁਣ ਵੀ ਲੈ ਕੇ ਵੀ ਜਾਵਾਂਗੇ।
ਜੀ, ਆ ਲੋੜ ਪੈਂਦੀ ਰਹਿੰਦੀ ਹੈ, ਕਦੇ ਸਮਾਨ ਵੱਧ ਗਿਆ, ਕੋਈ ਘਟ ਗਿਆ, ਤੇ ਉਹ ਤੁਸੀਂ ਬਦਲਣ ਆਏ ਤਾਂ ਵਧੀਆ ਡੀਲ ਕੀਤਾ।
ਹਾਂ ਹਾਂ, ਮੂਹਰੇ। ਹਾਂਜੀ, ਨਹੀਂ ਨਹੀਂ, ਬਦਲ ਸਾਰਾ ਲੱਗ ਹੀ ਗਿਆ ਜੀ ਬਿਲਕੁਲ। ਵੀ ਇੱਕ ਸੀਸਾ ਲੈਣ ਆਏ ਸੀ ਹੁਣ ਦੁਬਾਰੇ, ਤੇ ਥੱਲੜੇ ਪੋਰਸ਼ਨ ਦਾ ਹੋਰ ਲਿਆ।
ਜੀ। ਮੰਨ ਲਓ ਜਿਹੜੀ ਚੀਜ਼ ਸੋਚ ਕੇ ਆਏ ਸੀ ਉਹ ਮਿਲ ਗਈ ਸੀ ਇੱਥੇ?
ਮਿਲ ਗਈ, ਵਧੀਆ ਮਿਲੀ ਹੈ ਜੀ।
ਤੇ ਰੇਟ ਦੀ ਗੱਲ ਕਰੀਏ ਜੀ?
ਰੇਟ ਵਧੀਆ, ਜੈਨੂਅਨ ਰੇਟ ਆ ਜੀ, ਠੀਕ ਹੈ।
ਜੈਨੂਨ ਤਸੱਲੀ ਹੈ ਮਨ ਨੂੰ?
ਹਾਂਜੀ, ਤਸੱਲੀ ਹੈ ਜੀ।
ਸੋ ਦੋਸਤੋ, ਇਹ ਇਸ ਤਰ੍ਹਾਂ ਦੀ ਜੇ ਗੱਲ ਕਰੀਏ, ਬਾਈ ਕਾਫੀ ਪੁਰਾਣੇ ਲੰਮੇ ਸਮੇਂ ਤੋਂ ਇਹਨਾਂ ਨੂੰ ਜਾਣਦੇ ਨੇ ਔਰ ਸਮਾਨ ਵੀ ਆਪਣੇ ਰਿਸ਼ਤੇਦਾਰੀ 'ਚ ਦਵਾ ਕੇ ਲਗਾਏ ਨੇ ਔਰ ਰੇਟ ਦੀ ਵੀ ਕਹਿੰਦੇ ਗਾਰੰਟੀ ਹੈ ਤੇ ਮਾਲ ਦੀ ਵੀ ਗਾਰੰਟੀ ਹੈ।
ਭਾਈ।
ਸੋ ਬਹੁਤ ਵਧੀਆ ਲੱਗਿਆ ਗੱਲਬਾਤ ਬਾਈ ਨਾਲ ਕਰਕੇ। ਭੁੱਚੋ ਕੈਂਚੀਆਂ ਤੋਂ ਭੁੱਚੋ ਮੰਡੀ ਰੋਡ ਦੇ ਉੱਪਰ Maheshwari Bath Gallery, ਔਰ ਇਸ ਗੈਲਰੀ ਦੇ ਵਿੱਚ ਪੂਰੇ ਬ੍ਰਾਂਡ ਤੁਹਾਨੂੰ ਮਿਲਣਗੇ ਸੈਨੀਟਰੀ ਦੇ ਵਿੱਚ। ਤੇ ਤੁਸੀਂ ਕੋਈ ਵੀ ਚੀਜ਼ ਲੈਣੀ ਹੈ, ਕੋਈ ਵੀ ਤੁਸੀਂ ਕੋਠੀ ਪਾ ਰਹੇ ਹੋ ਜਾਂ ਕੋਈ ਹੋਰ ਚੀਜ਼ ਦੀ ਜ਼ਰੂਰਤ ਹੈ, ਤਾਂ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਤੁਹਾਨੂੰ ਹਰੇਕ ਕੱਲੀ ਕੱਲੀ ਜਿਹੜੀ ਹੈਗੀ ਚੀਜ਼ ਹੈ ਉਹ ਬਿਲਕੁਲ ਲੇਟੈਸਟ ਮਿਲੇਗੀ, ਲੇਟੈਸਟ ਮਾਡਲ ਮਿਲਣਗੇ। ਔਰ ਇਹਨਾਂ ਵੱਲੋਂ ਜੋ ਦੱਸਿਆ ਗਿਆ, ਕੰਪਨੀ ਵੱਲੋਂ ਜੋ ਗਾਰੰਟੀ ਵਾਰੰਟੀ ਹੈ, ਉਹ ਵੀ ਪੂਰੇ ਤੌਰ ਤੇ ਆਨਲਾਈਨ ਜਿਹੜੀ ਉਹ ਮਿਲਣੀ ਹੈ।
ਆਨਲਾਈਨ ਮਿਲੂਗੀ ਬਿੱਲ।